ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਇੱਕ ਇਸ ਵੀਡੀਓ ਸਾਨੂੰ ਇੱਕ ਕਿਸਾਨ ਵੀਰ ਨਾਲ ਮਿਲਾਉਣਾ ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਹੈ, ਜਿੱਥੇ ਕਿ ਮਤਲਬ ਨੀਲੀ ਰਾਵੀ ਦਾ ਨਾਮ ਵਜੂਦ ਹੈ ਨਹੀਂ ਸੀਗਾ, ਪਰ ਇਹ ਵੀਰ ਨੂੰ ਨੀਲੀ ਰਾਵੀ ਦੇ ਵਿੱਚ ਨਸਲ ਦੇ ਵਿੱਚ ਬੜਾ ਸ਼ੌਂਕ ਪਿਆ ਗਾ ਤੇ ਬਾਈ ਨੇ ਨਸਲ ਦੇ ਉੱਪਰ ਕੰਮ ਕੀਤਾ ਤੇ ਨਾਲ ਦੀ ਨਾਲ ਮੇਲਿਆਂ 'ਚ ਭਾਗ ਲਿੱਤਾ ਤੇ ਮੇਲਿਆਂ 'ਚ ਨੰਬਰ ਵੀ ਪ੍ਰਾਪਤ ਕੀਤੇ ਨਾ। ਸੋ ਬਾਈ ਕੋਲ ਕਈ ਜਿਹੜੇ ਨੀਲੀ ਰਾਵੀ ਦੇ ਪਸ਼ੂ ਨੇਗੇ ਤੇ ਬਾਕੀ ਤੁਹਾਨੂੰ ਮੈਂ ਘਰ ਦੇ ਵਿੱਚ ਜਿਹੜੇ ਮੁਰਾ ਦੇ ਉਹ ਵੀ ਚੰਗੇ ਪਸ਼ੂ ਰੱਖੇ ਹੋਏ ਨੇਗੇ ਬਾਈ ਦੇ। ਸੋ ਤੁਹਾਨੂੰ ਬਾਈ ਨਾਲ ਮੈਂ ਗੱਲਬਾਤ ਕਰਾਉਂਗਾ। ਇੱਕ ਇਧਰ ਝੋਟੀ ਖੜੀ ਆ ਬਹੁਤ ਸੋਹਣੀ ਪ੍ਰਿੰਟ ਦੇ ਵਿੱਚ ਤੇ ਇਹ ਵੀ ਨੀਲੀ ਰਾਵੀ ਦੀ ਹੈਗੀ। ਚਾਰ ਪੰਜ ਪਸ਼ੂ ਨੀਲੀ ਰਾਵੀ ਦੇ ਆਪਾਂ ਜੇ ਸਾਰਿਆਂ ਨੂੰ ਇੱਥੋਂ ਹੀ ਸ਼ੁਰੂ ਕਰ ਲੈਣਾ ਪਹਿਲੀ ਮੱਝ ਤੋਂ। ਵੀਰੇ, ਜਿਹੜੀ ਸਾਹਮਣੇ ਝੋਟੀ ਦੇਖਦੇ ਨੀਲੀ ਰਾਵੀ ਨਾ ਆਪਾਂ, ਇਹ ਕਿਹੜੇ ਸਾਹ ਦੀ ਹੈ ਜੀ?
ਇਹ ਲਾਹੌਰੀ ਦੀ ਬਾਈ।
ਇਹ ਲਾਹੌਰੀ ਸਾਹ ਦੀ ਹੈ ਜੀ?
ਹਾਂਜੀ।
ਠੀਕ ਆ। ਤੇ ਹੁਣ ਦੀ ਉਮਰ ਕਿੰਨੀ ਕੁ ਹੋ ਗਈ ਲਗਭਗ?
ਇਹ ਚਾਰ ਦੰਦ ਹੋ ਗਈ ਹੋਣੀ ਲੱਗੇ।
ਚਾਰ ਦੰਦ ਹੋ ਗਈ।
ਹਾਂਜੀ।
ਤੇ ਹੁਣ ਇਹ ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਇਹਨੇ ਸੂਣਾ ਜੁਲਾਈ ਚ।
ਇਹਨੇ ਜੁਲਾਈ ਚ ਸੂਣਾ ਕਿ ਜਾਣੀ ਦੀ ਹੁਣ ਚੱਲਦੀ ਆ ਅਪ੍ਰੈਲ, ਮਈ, ਜੂਨ, ਜੁਲਾਈ, 4 ਕੁ ਮਹੀਨੇ ਪਾਇਆ, 3.5 ਮਹੀਨੇ।
ਅਪ੍ਰੈਲ। ਹਾਂ, 4.5।
ਠੀਕ ਹੈ। ਤੇ ਇਹਦੀ ਮਾਂ ਨੀਲੀ ਰਾਵੀ ਸੀ ਕਿ ਕਿਵੇਂ ਸੀ ਗ੍ਰੇਡ?
ਪਿਓਰ ਨੀਲੀ ਰਾਵੀ ਸੀ ਬਾਈ।
ਠੀਕ ਆ। ਉਹ ਕਿੰਨੇ ਕੁ ਦੁੱਧ ਵਾਲੀ ਸੀਗੀ?
ਉਹਨੇ ਦੂਜੇ ਸੂਏ 14 ਕਿਲੋ ਦੁੱਧ ਕੱਢਿਆ।
ਦੂਜੇ ਸੂਏ 14 ਕਿਲੋ, ਠੀਕ ਆ। ਤੇ ਆਪਣਾ ਨਾਮ ਤੇ ਐਡਰੈਸ ਬੋਲਿਓ, ਕਿਹੜੇ ਪਿੰਡ ਖੜੇ ਜੀ ਇੱਥੇ?
ਨਾਮ ਹੈ ਜੀ ਆਪਣਾ ਪਾਲਾ ਬੱਲਰਾ।
ਹਾਂਜੀ।
ਤੇ ਭਾਵਾ ਪਿੰਡ ਹੈ ਜੀ।
ਹਾਂਜੀ।
ਮਾਨਸਾ ਜ਼ਿਲ੍ਹਾ।
ਠੀਕ ਹੈ। ਤੇ ਨੇੜੇ ਇੱਥੇ ਕਿਹੜੇ ਪਿੰਡ ਪੈ ਗਏ ਆਪਣੇ?
ਨੇੜੇ ਵੱਡਾ ਪਿੰਡ ਕੁਲਰੀਆਂ ਪੈ ਜਾਂਦਾ ਜੀ, ਬਰੇਟਾ ਸ਼ਹਿਰ ਤੇ ਰਤੀਆ, ਹਰਿਆਣੇ ਦਾ ਬਾਰਡਰ ਲੱਗਦਾ ਨਾਲ।
ਇਹ ਹੁਣ ਗੱਭਣ ਕਿਹੜੇ ਤੋਂ ਅੱਗੇ ਵਾਸਤੇ?
ਇਹ ਕੋਹਿਨੂਰ ਤੋਂ ਜੀ।
ਕੋਹਿ ਚੂੜ ਚੱਕ ਵਾਲਾ?
ਹਾਂ, ਚੂੜ ਚੱਕ।
ਕੋਹਿਨੂਰ ਚੂੜ ਚੱਕ ਵਾਲੇ ਸਾਹ ਤੋਂ ਇਹ ਗੱਭਣ ਹੈ। ਹੁਣ ਲਾਹੌਰ ਦੀ ਧੀ ਹੈ ਜੀ ਇਹ। ਤੇ ਤੁਹਾਨੂੰ ਇੱਕ ਹੋਰ ਦਿਖਾਉਣਾ ਹੋਰ ਇਧਰਲੇ ਪਾਸੇ ਨਾ। ਤੇ ਜਿਹੜੀ ਆਹ 2 ਨੰਬਰ ਤੇ ਮੱਝ ਖੜੀ ਹੈ ਬਾਈ, ਇਹ ਕਿਹੜੇ ਸਾਹ ਦੀ ਧੀ ਹੈ?
ਇਹ ਰਾਜੇ ਦੀ ਹੈ ਸਭ ਕੋਲ ਜੀ।
ਇਹ ਆਪਣੇ ਕੋਲੇ ਆਪਦੀ ਘਰ ਦੀ ਹੈ ਝੋਟੀ ਇਹ?
ਘਰ ਦੀ ਝੋਟੀ ਹੈ ਵੀਰੇ।
ਸਾਰੇ ਪਸ਼ੂ ਘਰ ਦੀ ਹੈਗੇ?
ਹਾਂ, ਘਰ ਦੀ।
ਠੀਕ ਹੈ। ਇਹ ਹੈਗੇ ਰਾਜੇ ਸਾਹਿਬ ਫੂਲ ਦੀ। ਤੇ ਕਿਹੜੇ ਸੂਏ ਸੂਣਾ ਬਾਈ ਇਹਨੇ ਹੁਣ?
ਹੈ ਜੀ?
ਸੂਆ ਕਿਹੜਾ ਸੂਗੀ ਹੁਣ ਇਹ?
ਇਹ ਦੂਜੀ ਵਾਰ ਸੂਣੇ ਨੇ।
ਤੇ ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਨੇ?
ਇਹਨੇ 11.5 12 ਕਿਲੋ ਦੁੱਧ ਕੱਢਿਆ ਵੀਰੇ। ਖੀਰੀ ਸੂ ਕੇ।
11.5 ਬਾਰਾਂ ਖੀਰੀ ਸੂ ਕੇ।
ਹਾਂਜੀ।
ਠੀਕ ਹੈ, ਠੀਕ ਆ। ਤੇ ਹੁਣ ਇਹ ਗੱਭਣ ਕਿਹੜੇ ਤੋਂ ਹੈ?
ਇਹ ਅਜੂਬੇ ਤੋਂ।
ਇਹਦਾ ਫੇਸ ਦਿਖਾਇਓ ਮਾੜਾ ਜਿਹਾ ਇੱਕ ਵਾਰੀ। ਅਜੂਬੇ ਤੋਂ ਗੱਭਣ ਹੈ ਤੇ ਰਾਜੇ ਸਾਹਿਬ ਵਾਲੀ ਧੀ ਆ ਜੀ, ਦੇਖ ਸਕਦੇ ਹੋ ਨੀਲੀ ਰਾਵੀ ਦੀ। ਇਹ ਦੋਨੇ ਝੋਟਾਂ ਦੇ ਕੋਈ ਮੇਲੇ ਚ ਪਾਈ ਕੋਈ ਝੋਟੀ ਇਹਦੇ ਚੋਂ? ਇਹ ਜਾਂ ਪਹਿਲਾਂ ਵਾਲੀ ਝੋਟੀ ਉਹ ਦੂਜੀ?
ਨਹੀਂ ਨਹੀਂ, ਇਹਨਾਂ 'ਚ ਨਹੀਂ ਪਾਈ ਕੋਈ।
ਇਹਨਾਂ 'ਚ ਕੋਈ ਨਹੀਂ ਪਾਈ। ਤੇ ਅੱਗੇ ਆ ਗਈ 3 ਨੰਬਰ ਕੱਟੀ, ਇਹ ਵੀ ਦਿਖਾ ਦਿਓ ਮਾੜਾ, ਫੇਸ ਕੁਆਲਿਟੀ ਚੈੱਕ ਕਰਾ ਦਿਓ ਇਹਦੀ। ਤੇ ਇਹ ਹੈਗੀ ਹੈ ਜੀ।
ਇਹ ਅਲਬਖਸ਼ ਦੀ ਹੈ।
ਕਿੰਨੀ ਕੁ ਉਮਰ ਦੀ ਹੈ ਬਈ ਇਹ?
ਇਹ ਹੋਣੀ ਯਾਰ 8 ਮਹੀਨਿਆਂ ਦੀ, 7 ਮਹੀਨੇ ਦੀ ਹੋਣੀ ਜੀ।
8 ਕੁ ਮਹੀਨਿਆਂ ਦੀ। ਕਿਹੜੇ ਸਾਹ ਦੀ ਆ?
ਇਹ ਅਲਬਖਸ਼ ਦੀ।
ਇਹ ਅਲਬਖਸ਼ ਦੀ ਆ। ਤੇ ਇਹਦੀ ਮਾਂ ਕਿਹੜੀ ਹੈ ਜੀ?
ਇਹਦੀ ਮਾਂ ਹੈਗੀ ਆਪਣੇ ਕੋਲੇ ਵੈਸੇ, ਆਪਣੀ ਰਿਸ਼ਤੇਦਾਰੀ ਜਾ ਰਹੀ ਹੈ।
ਠੀਕ ਹੈ, ਉਹ ਆਪਣੀ ਰਿਸ਼ਤੇਦਾਰੀ ਚ ਗਈ ਵੀ ਹੈ, ਆਪਣੇ ਮਿਲਾ ਦੇ ਕੋਲ।
ਹਾਂ, ਆਪਣੇ ਕੋਲ ਹੀ ਹੈ।
ਠੀਕ ਹੈ। ਮਾੜਾ ਅਡਰ ਕੁਆਲਿਟੀ ਚੈੱਕ ਕਰਾਈਏ, ਥਾਂ ਥੁੰਦੇ ਕਿਵੇਂ ਆਏ ਨੇਗੇ। ਇਹ ਵੀ ਨਹੀਂ ਕਿਸੇ ਕੰਪੀਟੀਸ਼ਨ ਚ ਪਾਈ?
ਨਾ ਨਾ, ਇਹ ਵੀ ਨਹੀਂ ਪਾਈ ਬਈ।
ਮਾਰਕਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਠੀਕ ਆ, ਦੇਖੋ ਕਰੀ ਕਰੀ ਇੱਕ ਸੈੱਟ ਕਰ ਲਾ ਮਾੜਾ ਜਿਹਾ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਅਡਰ ਕੁਆਲਿਟੀ। ਥਣ ਦੇਖੋ ਚਾਰੇ ਜਿਹੜੇ ਨਿਖੜਵੇਂ ਵਧੀਆ। ਅਲਬਖਸ਼ ਦੀ ਹੈ ਜੀ ਇਹ, ਠੀਕ ਹੈ। ਤੇ ਅੱਗੇ ਆ ਗਿਆ ਜੀ ਬੁੱਲ ਆਪਣਾ, ਇਹਦੀ ਕਿੰਨੀ ਕੁ ਉਮਰ ਹੈ?
ਇਹ ਹੋ ਗਿਆ ਹੁਣ 2.5 ਸਾਲ ਤੋਂ ਉੱਤੇ ਥੋੜਾ ਮੋਟਾ, 2.5 ਸਾਲ ਦਾ ਹੋ ਗਿਆ ਹੁਣ।
ਦੰਦੋਂ ਕਿਵੇਂ ਫੇਸ ਮੂੰਹ ਇਧਰ ਕਰ ਲਓ ਇਹਦਾ।
ਦੰਦ ਦੋ ਦੰਦ ਹੈ।
ਦੋ ਦੰਦ ਹੋ ਗਿਆ ਵੀਰੇ?
ਹਾਂ, ਦੋ ਦੰਦ ਹੈ ਵੀਰੇ।
ਇਹ ਕਿਸੇ ਮੁਕਾਬਲੇ 'ਚ ਪਾਇਆ ਆਪਾਂ?
ਇਹ BFA Dhanaule.
ਇਹ ਸੰਨ੍ਹ ਪਾਏ ਸੀ ਆਪਾਂ?
ਹਾਂਜੀ।
ਧਨੌਲੇ ਕਿਹੜੇ ਨੰਬਰ ਤੇ ਆਇਆ ਸੀ?
ਇਹ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ, ਖੀਰਿਆਂ ਦੇ ਵਿੱਚੋਂ।
ਖੀਰਿਆਂ ਦੇ ਵਿੱਚੋਂ।
ਕਿਹੜੇ ਸਾਹਨ ਦਾ ਇਹ?
ਇਹ ਅਲਬਖਸ਼ ਦਾ।
ਠੀਕ, ਅਲਬਖਸ਼ ਦਾ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਇਹਦੀ ਮਾਂ ਦਾ 16 ਕਿਲੋ 200 ਗ੍ਰਾਮ ਦੁੱਧ ਸੀ ਵੀਰੇ, ਦੂਜੇ ਸੂਏ ਦਾ।
ਠੀਕ ਆ, ਠੀਕ ਆ, ਠੀਕ ਆ। ਤੇ ਇਹਦਾ ਨਾਂ ਕੀ ਰੱਖਿਆ ਬਾਈ?
ਮਹਾਰਾਜਾ।
ਮਹਾਰਾਜਾ। ਫਿਰ ਇਹਦਾ ਹੁਣ ਸੀਮਨ ਸੂਮਨ ਤਿਆਰ ਕਰਕੇ ਡਾਇਰੈਕਟ ਕ੍ਰਾਸ ਕਰਦੇ?
ਨਾ ਵੀਰੇ, ਡਾਇਰੈਕਟ ਕ੍ਰਾਸਿੰਗ ਹੈ, ਸੀਮਨ ਸੂਮਨ ਦਾ।
ਸੀਮਨ ਨਹੀਂ ਤਿਆਰ ਕਰਾਇਆ?
ਨਹੀਂ, ਸੀਮਨ ਨਹੀਂ ਕਰਾਇਆ।
ਠੀਕ ਆ, ਠੀਕ ਆ। ਇਹ ਹੈਗਾ ਅਲਬਖਸ਼ ਦਾ ਤੇ ਬੱਚਾ, ਤੇ ਇਹ ਕੱਟੀ ਵੀ ਅਲਬਖਸ਼ ਦੀ ਆ। ਉਹ ਦਿਖਾ ਦਈਏ, ਮੋਹਰਾ ਵਾਲੇ ਦਿਖਾ ਦਈਏ ਆਪਾਂ ਦੋ ਤਿੰਨ ਕੱਟੇ।
ਹਾਂ, ਆ ਜਾ।
ਇਹ ਰਾਜੇ ਸਾਫੂ ਵਾਲੇ ਦੀ ਧੀ ਹੈ। ਇਹ ਜਿਹੜੀ ਲਾਹੌਰੀ ਦੀ ਧੀ ਸੀ ਪਹਿਲੇ ਨੰਬਰ ਤੇ, ਇਹਦੇ ਤੁਹਾਨੂੰ ਆਪਾਂ ਅੱਡਰ ਦੀ ਕੁਆਲਿਟੀ ਚੈੱਕ ਕਰਾਉਣੇ ਹੈਗੇ। ਥਣ ਥੁਣ ਕਰੀ ਸੈੱਟ ਮਾੜਾ ਜਿਹਾ। ਇਹ ਦੇਖੋ ਜੀ।
ਹੋ ਹੋ ਹੋ।
ਲਾਹੌਰੀ ਦੀ ਧੀ ਹੈ ਜੀ, ਦੇਖ ਸਕਦੇ ਹੋ, ਬਹੁਤ ਸੋਹਣੀ ਆ। ਤੇ ਅੱਗੇ ਹੈਗਾ ਮੁਰ੍ਹਾ ਦੇ ਵਿੱਚ ਬਾਈ ਦੇ। ਬਾਈ, ਇਹ ਮੱਝ ਕਿਵੇਂ ਜੀ? ਕਿਹੜੇ?
ਇਹ ਹਰਿਆਣੇ ਚੋਂ ਆਈ ਸੀ ਵੀਰੇ, ਇਹਨੇ ਕੱਢਿਆ ਆਪਣੇ ਕੋਲੇ 19.5 ਕਿਲੋ ਦੁੱਧ।
ਅੱਛਾ ਜੀ।
ਹਾਂਜੀ।
ਹੁਣ ਇਹ ਸੂਣ ਵਾਲੀ ਡਰਾਈ ਹੈ?
ਇਹ ਡਰਾਈ ਹੈ ਇਹ।
ਕਿਹੜੇ ਤੋਂ ਗੱਭਣ ਹੈ?
ਇਹ ਆਪਣਾ ਯਾਰ HLDB ਦਾ ਬੁੱਲ ਹੈ ਕੋਈ।
HLD ਦਾ, ਠੀਕ ਆ। ਤੇ ਅੱਗੇ ਜਿਹੜੇ ਦੋ ਝੋਟੀਆਂ ਨੇ ਜੀ ਮੁਰ੍ਹਾ ਨਸਲ ਦੀਆਂ?
ਇਹ ਰੁਸਤਮ ਕਟੋਲੀ ਦੀ ਹੈ ਵੀਰੇ।
ਰੁਸਤਮ?
ਰੁਸਤਮ ਕਟੋਲੀ।
ਖਤੌਲੀ ਦੀ, ਠੀਕ ਹੈ, ਠੀਕ ਹੈ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀਗਾ?
ਇਹਦੀ ਮਾਂ ਦਾ ਦੁੱਧ ਵੀਰੇ ਦੂਜੇ ਸੂਏ 18 ਪਲੱਸ ਸੀ।
ਦੂਜੇ ਸੂਏ 18 ਪਲੱਸ।
ਹਾਂ, ਇਹ ਸਗੀਆਂ ਭੈਣਾਂ ਨੇ।
ਹੁਣ ਇਹ ਕਿੰਨੀ ਉਮਰ ਦੀ ਹੋਗੀ?
ਇਹ ਆਪਾਂ ਨੇ ਐਤਕੀ BFA ਮੇਲੇ ਤੇ ਪਾਈ ਸੀ।
ਅੱਛਾ।
ਬੱਚਿਆਂ ਦੇ ਵਿੱਚ।
ਠੀਕ ਹੈ।
ਜਿਹੜੀ ਇੱਕ ਤੋਂ ਆਪਣਾ 6 ਤੋਂ ਸਾਲ ਵਾਲਿਆਂ ਵਿੱਚ।
6 ਤੋਂ ਸਾਲ ਵਾਲਿਆਂ ਚ।
ਹਾਂ।
ਠੀਕ, ਉਹ ਚ ਨੰਬਰ ਆਇਆ ਸੀ ਕੋਈ ਤਾਂ ਕਹਿ ਨਹੀਂ ਲੱਗਿਆ?
ਨਹੀਂ, ਨਹੀਂ, ਉਹ ਨੰਬਰ ਨਹੀਂ ਆਇਆ ਕੋਈ।
ਅੱਛਾ, ਠੀਕ ਹੈ, ਠੀਕ ਹੈ। ਤੇ ਆਹ ਜਿਹੜੀ ਅੱਗੇ ਲਾਸਟ ਦੇ ਉੱਪਰ ਕੱਟੀ ਖੜੀ ਆ?
ਇਹ ਅਰਜਨ ਦੀ ਹੈ।
ਅੱਛਾ, ਇਹ ਹੈਗੀ ਹੈ ਜੀ।
ਇਹ ਗੱਭਣ ਹੈ, ਅਰਜਨ ਦੀ ਹੈ।
ਇਹ ਅਰਜਨ ਦੀ ਕਿੰਨੀ ਕੁ ਉਮਰ ਦੀ ਆ?
ਇਹ ਹੋਣੀ ਦੋ ਦੰਦ ਹੋ ਗਈ ਸ਼ਾਇਦ।
ਦੋ ਦੰਦ। ਕਿੰਨੇ ਟਾਈਮ ਦੀ ਗੱਭਣ ਹੋ ਗਈ?
ਇਹ ਹੋ ਗਈ 4-5 ਮਹੀਨੇ ਦੀ ਗੱਭਣ ਹੈ।
ਕਿਹੜੇ ਤੋਂ ਕਰਾਈ ਆ?
ਇਹ ਕੋਹੀਨੂਰ ਤੋਂ, ਲਕਸ਼ਮੀ ਡੇਅਰੀ ਫਾਰਮ।
ਲਕਸ਼ਮੀ ਡੇਅਰੀ ਕੋਹੀਨੂਰ ਤੋਂ, ਠੀਕ ਆ।
ਹਾਂਜੀ।
ਇਹ ਹੈਗੇ ਬਾਈ ਦੇ ਮੁਰ੍ਹਾ ਨਸਲ ਦੇ ਵਿੱਚ ਦੋ ਝੋਟੀਆਂ ਬਹੁਤ ਸੋਹਣੀਆਂ ਨੇ, ਠੀਕ ਆ, ਇੱਕ ਮੱਝ ਮੁਰ੍ਹਾ ਦੇ ਵਿੱਚ। ਤੇ ਬਾਕੀ ਜਿਹੜੇ ਮੇਨ ਕੰਮ ਬਾਈ ਦਾ ਕਹਿੰਦਾ ਨੀਲੀ ਰਾਵੀ ਨਸਲ ਤੇ ਕੰਮ ਕੀਤਾ ਬਾਈ ਨੇ। ਤੇ ਆਉਣ ਵਾਲੇ ਦਿਨਾਂ 'ਚ ਬਾਈ ਕਹਿੰਦਾ ਹੋਰ ਵੀ ਜਿਹੜੇ ਪਸ਼ੂਆਂ ਵਾਲੇ ਮੇਲੇ ਹੁੰਦੇ ਨਾ, ਉਹਨਾਂ ਦੇ ਵਿੱਚ ਪਾਰਟੀਸਪੇਟ ਕਰਾਂਗੇ। ਸੋ
ਕਦੋਂ ਵੀ ਟੱਕਰ ਮਾਰੇ ਤੇਜ਼ ਟਰੈਕਟਰ।
ਬਾਈ, ਆਉਣ ਵਾਲੇ ਦਿਨਾਂ 'ਚ ਬਾਈ ਮੇਲਿਆਂ ਦੇ ਵਿੱਚ ਹੋਰ ਭਾਗ ਲਊਗਾ। ਸੋ ਅੱਜ ਦੀ ਵੀਡੀਓ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਸਪੈਸ਼ਲ ਵੀਡੀਓ ਆਪਾਂ ਬਣਾਈ ਸੀਗੀ, ਪਿੰਡ ਭਾਵੇ ਤੋਂ, ਜ਼ਿਲ੍ਹਾ ਮਾਨਸਾ, ਨੇੜੇ ਕੁੱਲਰੀਆਂ ਬਰੇਟਾ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ ਜੀ, ਕਿਉਂਕਿ ਤੁਹਾਡੇ ਵਾਸਤੇ ਚੰਗੇ ਚੰਗੇ ਪਸ਼ੂਆਂ ਦੀ ਖਰੀਦ ਵੇਚ ਤੇ ਚੰਗੇ ਪਸ਼ੂਆਂ ਦੀ ਇੰਟਰਵਿਊ ਆਪਾਂ ਤੁਹਾਡੇ ਸਾਂਝੀ ਕਰਦੇ ਰਹਿੰਦੇ ਹੈਗੇ। ਸੋ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਲਿਓ ਜੀ, 83604 62501, 83604 62501। ਸੋ Bhag Singh Farm ਤੁਹਾਡਾ ਵੀਡੀਓ ਦੇਖਣ ਵਾਸਤੇ ਜੀ ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।